Canada ਵਿੱਚ ਚਾਲੀ ਲੱਖ ਤੋਂ ਵੱਧ Temporary Residents ਦੇ ਵੀਜ਼ਾ ਜਾਂ ਵਰਕ ਪਰਮਿਟ ਖਤਮ ਹੋਣ ਦੀਆਂ ਰਿਪੋਰਟਾਂ ਦਰਮਿਆਨ ਇੱਕ ਲੱਖ ਸਤੱਤਰ ਹਜ਼ਾਰ Temporary Residents ਨੂੰ ਪੀਆਰ ਮਿਲ ਗਈ, ਪਰ ਦੂਜੇ ਪਾਸੇ ਰੋਟੀ ਤੋਂ ਮੁਹਤਾਜ ਪੰਜਾਬੀਆਂ ਦਾ ਅੰਕੜਾ ਹਜ਼ਾਰਾਂ ਤੋਂ ਵੀ ਅੱਗੇ ਲੰਘ ਗਿਆ, ਜਿਨ੍ਹਾਂ ਦਾ ਵਰਕ ਪਰਮਿਟ ਐਕਸਪਾਇਰ ਹੋ ਚੁੱਕਾ ਹੈ ਅਤੇ ਕਾਨੂੰਨੀ ਤੌਰ ਤੇ ਕੰਮ ਨਹੀਂ ਕਰ ਸਕਦੇ। ਟੋਰਾਂਟੋ ਰਹਿੰਦਾ ਅਰਸ਼ਦੀਪ ਸਿੰਘ ਇਹਨਾਂ ਵਿੱਚੋਂ ਇੱਕ ਹੈ ਅਤੇ ਮਹਿੰਗੇ ਸ਼ਹਿਰ ਦੇ ਮੋਟੇ ਖਰਚੇ ਬਰਦਾਸ਼ਤ ਕਰਨੇ ਉਸ ਦੇ ਵੱਸ ਵਿੱਚ ਨਹੀਂ ਰਹੇ। ਅਰਸ਼ਦੀਪ ਦਾ ਕਹਿਣਾ ਹੈ ਕਿ ਫਰਾਡ ਹੋਣ ਦਾ ਦੋਸ਼ ਲਾ ਕੇ ਉਸ ਦੀ ਅਰਜ਼ੀ ਰੱਦ ਕੀਤੀ ਗਈ। ਓਨਟਾਰੀਓ ਸਰਕਾਰ ਇਹ ਦੋਸ਼ ਸਾਬਤ ਕਰ ਦੇਵੇ ਤਾਂ ਉਹ ਬਗੈਰ ਦੇਰ ਕੀਤਿਆਂ Canada ਛੱਡ ਕੇ ਚਲਾ ਜਾਵੇਗਾ, ਪਰ ਦਸਤਾਵੇਜ਼ਾਂ ਦੀ ਨਜ਼ਰਸਾਨੀ ਨਿਰਪੱਖ ਤਰੀਕੇ ਨਾਲ ਹੋਵੇ। ਓਨਟਾਰੀਓ ਇਮੀਗ੍ਰੈਂਟ ਨੋਮੀਨੀ ਪ੍ਰੋਗਰਾਮ ਤਹਿਤ ਰੱਦ ਉਮੀਦਵਾਰਾਂ ਵਿੱਚ ਸ਼ਾਮਲ ਅਰਮਿੰਦਰ ਦੇ ਹਾਲਾਤ ਵੀ ਬਹੁਤੇ ਚੰਗੇ ਨਹੀਂ, ਜਿਸ ਦਾ ਵਰਕ ਪਰਮਿਟ ਜਲਦ ਖਤਮ ਹੋਣ ਵਾਲਾ ਹੈ। ਉਧਰ ਇਮੀਗ੍ਰੇਸ਼ਨ ਮਾਹਰਾਂ ਦਾ ਕਹਿਣਾ ਹੈ ਕਿ ਇਮੀਗ੍ਰੇਸ਼ਨ ਸਟੇਟਸ ਬਹਾਲ ਰੱਖਣਾ ਬੇਹੱਦ ਲਾਜ਼ਮੀ ਹੈ, ਜੇ ਤੁਸੀਂ Canada ਵਿੱਚ ਪੱਕੇ ਤੌਰ ਤੇ ਵਸਣਾ ਚਾਹੁੰਦੇ ਹੋ। ਇਮੀਗ੍ਰੇਸ਼ਨ ਅਤੇ ਸਿਟੀਜ਼ਨਸ਼ਿਪ ਸੇਵਾਵਾਂ ਵਿਭਾਗ ਦੇ ਅੰਕੜਿਆਂ ਮੁਤਾਬਕ ਦੋ ਹਜ਼ਾਰ ਪੱਚੀ ਦੌਰਾਨ ਇੱਕੀ ਲੱਖ Temporary Residents ਦੇ ਪਰਮਿਟ ਐਕਸਪਾਇਰ ਹੋਏ ਅਤੇ ਇਸ ਸਾਲ ਅਠਾਰਾਂ ਲੱਖ ਲੋਕਾਂ ਦੇ ਵੀਜ਼ਾ ਖਤਮ ਹੋ ਜਾਣਗੇ। ਸਭ ਤੋਂ ਵੱਡਾ ਖਤਰਾ ਕੌਮਾਂਤਰੀ ਵਿਦਿਆਰਥੀਆਂ ਉੱਤੇ ਮੰਡਰਾ ਰਿਹਾ ਹੈ ਅਤੇ ਦੋ ਲੱਖ ਪੈਂਹਠ ਹਜ਼ਾਰ ਵੀਜ਼ੇ ਮੌਜੂਦਾ ਵਰ੍ਹੇ ਦੌਰਾਨ ਖਤਮ ਹੋ ਰਹੇ ਨੇ। ਇਮੀਗ੍ਰੇਸ਼ਨ ਵਕੀਲ ਮਾਰੀਓ ਬੈਲਿਜ਼ਮੋ ਦਾ ਕਹਿਣਾ ਹੈ ਕਿ ਵੀਜ਼ਾ ਜਾਂ ਵਰਕ ਪਰਮਿਟ ਐਕਸਪਾਇਰ ਹੋਣ ਦਾ ਅੰਕੜਾ ਬਹੁਤ ਹੈਰਾਨਕੁਨ ਨਹੀਂ, ਕਿਉਂਕਿ Canada ਸਰਕਾਰ ਚੰਗੀ ਤਰ੍ਹਾਂ ਜਾਣਦੀ ਸੀ ਕਿ ਧੜਾ ਧੜ ਜਾਰੀ ਕੀਤੇ ਵੀਜ਼ੇ ਜਾਂ ਵਰਕ ਪਰਮਿਟ ਇੱਕ ਨਾ ਇੱਕ ਦਿਨ ਖਤਮ ਵੀ ਹੋਣਗੇ। ਚਾਲੀ ਲੱਖ ਵਿੱਚੋਂ ਜ਼ਿਆਦਾਤਰ ਵਿਦੇਸ਼ੀ ਨਾਗਰਿਕ Canada ਵਿੱਚ ਪੱਕੇ ਹੋਣ ਦੇ ਇਰਾਦੇ ਨਾਲ ਆਏ। ਇਹਨਾਂ ਵਿੱਚੋਂ ਵਿਜ਼ਟਰ ਵੀਜ਼ਾ ਵਾਲਿਆਂ ਨੂੰ ਕੱਢ ਵੀ ਦਿੱਤਾ ਜਾਵੇ ਤਾਂ ਵੀ ਅੰਕੜਾ ਦੋ ਮਿਲੀਅਨ ਦੇ ਨੇੜੇ ਬਣਦਾ ਹੈ ਅਤੇ ਦੋ ਹਜ਼ਾਰ ਛੱਬੀ ਵਿੱਚ ਸਿਰਫ ਤਿੰਨ ਲੱਖ ਅੱਸੀ ਹਜ਼ਾਰ ਨੂੰ ਪਰਮਾਨੈਂਟ ਰੈਜ਼ੀਡੈਂਸੀ ਮਿਲਣੀ ਹੈ। ਲੱਖਾਂ ਦੀ ਗਿਣਤੀ ਵਿੱਚ ਵਿਦੇਸ਼ੀ ਨਾਗਰਿਕ ਪਹਿਲਾਂ ਹੀ Canada ਵਿੱਚ ਗੈਰ ਕਾਨੂੰਨੀ ਤੌਰ ਤੇ ਰਹਿ ਰਹੇ ਨੇ ਅਤੇ ਹੁਣ ਅਜਿਹੇ ਪ੍ਰਵਾਸੀਆਂ ਦਾ ਅੰਕੜਾ ਵੱਧ ਕੇ ਦੁੱਗਣਾ ਹੋ ਸਕਦਾ ਹੈ। ਹਾਲਾਤ ਦੀ ਗੰਭੀਰਤਾ ਦਾ ਅੰਦਾਜ਼ਾ ਇਸ ਗੱਲ ਤੋਂ ਲਾਇਆ ਜਾ ਸਕਦਾ ਹੈ ਕਿ ਨਵੰਬਰ ਦੋ ਹਜ਼ਾਰ ਪੱਚੀ ਦੌਰਾਨ Canada ਵੱਲੋਂ ਸਿਰਫ ਦੋ ਹਜ਼ਾਰ ਚਾਰ ਸੌ ਪਚਾਸੀ ਸਟੱਡੀ ਵੀਜ਼ਾ ਜਾਰੀ ਕੀਤੇ ਗਏ, ਜਦਕਿ ਦੋ ਸਾਲ ਪਹਿਲਾਂ ਇਹ ਅੰਕੜਾ ਨੱਬੇ ਹਜ਼ਾਰ ਤੋਂ ਉੱਤੇ ਦਰਜ ਕੀਤਾ ਗਿਆ। ਇਮੀਗ੍ਰੇਸ਼ਨ ਵਕੀਲਾਂ ਦੇ ਦਫ਼ਤਰਾਂ ਵਿੱਚ ਆਵਾਜਾਈ ਘਟ ਚੁੱਕੀ ਹੈ ਅਤੇ Canada ਦਾ ਸਟੱਡੀ ਵੀਜ਼ਾ ਲੈਣ ਦੇ ਇੱਛੁਕ ਲੋਕਾਂ ਦੀ ਗਿਣਤੀ ਵੀ ਅੱਧੀ ਤੋਂ ਹੇਠਾਂ ਆ ਚੁੱਕੀ ਹੈ। ਇਮੀਗ੍ਰੇਸ਼ਨ ਵਿਭਾਗ ਦੇ ਅੰਕੜਿਆਂ ਉੱਤੇ ਝਾਤ ਮਾਰੀ ਜਾਵੇ ਤਾਂ ਦਸੰਬਰ ਦੋ ਹਜ਼ਾਰ ਚੌਵੀ ਵਿੱਚ ਪੰਜ ਲੱਖ ਅਠਾਨਵੇਂ ਹਜ਼ਾਰ ਇੰਟਰਨੈਸ਼ਨਲ ਸਟੂਡੈਂਟਸ Canada ਵਿੱਚ ਮੌਜੂਦ ਸਨ, ਪਰ ਪਿਛਲੇ ਸਾਲ ਇਹ ਅੰਕੜਾ ਚਾਰ ਲੱਖ ਛਿਹੱਤਰ ਹਜ਼ਾਰ ਰਹਿ ਗਿਆ ਅਤੇ ਮੋਟੇ ਤੌਰ ਤੇ ਸਵਾ ਲੱਖ ਦੀ ਕਮੀ ਦੇਖੀ ਜਾ ਸਕਦੀ ਹੈ। ਉਧਰ ਵਰਕ ਪਰਮਿਟ ਤੇ ਮੌਜੂਦ ਲੋਕਾਂ ਦੀ ਗਿਣਤੀ ਵਿੱਚ ਵਾਧਾ ਦਰਜ ਕੀਤਾ ਗਿਆ। ਦਸੰਬਰ ਦੋ ਹਜ਼ਾਰ ਚੌਵੀ ਵਿੱਚ ਚੌਦਾਂ ਲੱਖ ਇਕਾਹਠ ਹਜ਼ਾਰ ਪ੍ਰਵਾਸੀ ਵਰਕ ਪਰਮਿਟ ਤੇ ਮੌਜੂਦ ਸਨ ਅਤੇ ਪਿਛਲੇ ਸਾਲ ਇਹ ਅੰਕੜਾ ਵੱਧ ਕੇ ਚੌਦਾਂ ਲੱਖ ਇਕਾਨਵੇਂ ਹਜ਼ਾਰ ਹੋ ਗਿਆ। Bureau report, Hamdard T V.